ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia। Maninderjeet Singh Sidhu ਜਿਹੜੇ ਕਿ ਲੋਕ ਆਵਾਜ਼ ਚੈਨਲ ਨੂੰ ਚਲਾਉਂਦੇ ਆ, ਉਹਦੇ ਤੇ ਇੱਕ FIR ਦਰਜ ਹੁੰਦੀ ਆ, ਜਿਹਨੂੰ ਲੈ ਕੇ ਸਮਾਜ ਦੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਇਹ ਗੱਲ ਕਹਿ ਰਹੇ ਆ ਕਿ ਮਨਿੰਦਰਜੀਤ ਸਿੰਘ ਸਿੱਧੂ ਸਿਰਫ ਇੱਕ ਬਹਾਨਾ ਹੈ, ਅਸਲ 'ਚ ਉਹਨਾਂ ਸਾਰੇ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੈ ਜਿਹੜੇ ਸਰਕਾਰ ਨੂੰ ਸਵਾਲ ਪੁੱਛਦੇ ਆ ਜਾਂ ਕਹਾਂ ਇਹਨਾਂ ਦੀਆਂ ਅੱਖਾਂ 'ਚ ਰੜਕਦੇ ਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ Pargat singh ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਤੇ ਮਨਿੰਦਰਜੀਤ ਸਿੱਧੂ ਤੇ FIR ਦਰਜ ਹੁੰਦੀ ਹੈ ਰਾਮਪੁਰੇ ਥਾਣੇ ਦੇ ਵਿੱਚ। ਇਹ ਕਿਹਾ ਜਾਂਦਾ ਕਿ ਬਲਕਾਰ ਸਿੱਧੂ ਦੀ ਜਿਹੜੀ ਉਹਨਾਂ ਨੇ ਵੀਡੀਓ ਚਲਾਈ ਸੀ ਉਹ ਅਸਲ ਦੇ ਵਿੱਚ ਸਾਜ਼ਿਸ਼ ਸੀਗੀ MLA ਦੇ ਖਿਲਾਫ ਤੇ ਮਨਿੰਦਰਜੀਤ ਸਿੱਧੂ ਉਸ ਸਾਜ਼ਿਸ਼ ਦੇ ਵਿੱਚ ਸ਼ਾਮਲ ਆ। ਤੁਸੀਂ ਕਿਵੇਂ ਦੇਖਦੇ ਹੋ ਦੋਨਾਂ ਨੂੰ?
ਦੇਖੋ, ਅਸਲੀ ਗੱਲ ਹੈ ਕਿ ਇਸ ਸਰਕਾਰ ਨੇ ਸਾਰੀਆਂ ਹੱਦ ਬੰਨੇ ਜਿਹੜੇ ਉਹ ਟੱਪ ਦਿੱਤੇ। ਕਿਉਂਕਿ ਮੈਂ ਇੱਕੋ ਗੱਲ ਵਿਧਾਨ ਸਭਾ 'ਚ ਕਹੀ ਸੀ, ਬਹੁਤ ਲੋਕ ਇਸ ਗੱਲ ਨੂੰ ਇੱਕ ਡਿਫਰੈਂਟ ਐਂਗਲ ਨਾਲ ਵੀ ਲੈਂਦੇ ਆ, ਪਰ ਮੈਂ ਇਹਨਾਂ ਨੂੰ ਕਿਹਾ ਸੀ ਪੁਲਿਸ ਰਾਜ ਨਾ ਬਣਾਓ।
ਹੂੰ
ਇਹ ਕਈ ਵਾਰੀ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀ ਹੈ, ਕਿਉਂਕਿ ਜੇ ਆਪਾਂ ਮਾੜੇ ਪਾਸੇ ਨੂੰ ਤੁਰ ਜਾਂਗੇ, ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ। ਅਸੀਂ ਕਿਹੜੇ ਪਾਸੇ, ਦੇਖੋ ਡੈਮੋਕ੍ਰੇਸੀ ਦੀ ਬਿਊਟੀ ਕੀ ਆ? ਡੈਮੋਕ੍ਰੇਸੀ ਦੀ ਬਿਊਟੀ ਇਹ ਆ ਵੀ ਜਿੱਥੇ ਸਰਕਾਰ ਹੁੰਦੀ ਉੱਥੇ ਓਪੋਜੀਸ਼ਨ ਵੀ ਹੁੰਦੀ ਆ, ਉੱਥੇ ਐਗਜ਼ੈਕਟਿਵ ਦਾ ਕੰਮ ਵੀ ਆ। ਅੱਛਾ, ਬਿਹਤਰ ਤਾਂ ਇਹ ਹੋਵੇ ਵੀ ਜੇ ਉਹਦੀ ਇਹ ਘੋਖ ਕਰਕੇ ਵੀ ਗੱਲ ਇਹ ਠੀਕ ਹੈਗੀ ਆ ਤੇ ਉਹਦੇ ਤੇ ਲੋੜੀਂਦੀ ਕਾਰਵਾਈ ਹੋ ਸਕੇ, ਤਾਂ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਜਿਹੜਾ ਸਰਕਾਰ ਦੇ ਵਿੱਚ ਹੋ ਸਕੇ।
ਹੂੰ
ਲੇਕਿਨ ਬਦਕਿਸਮਤੀ ਇਹ ਆ ਕਿ ਜਿਹੜਾ ਵੀ ਬੰਦਾ ਇਹ ਕੋਸ਼ਿਸ਼ ਕਰਦਾ, ਇਹ ਦੇਖੋ ਇਹ ਬੀਜੇਪੀ ਦਾ ਮਾਡਲ ਆ। ਮੋਦੀ ਸਰਕਾਰ ਉੱਥੇ ਦਿੱਲੀ 'ਚ ਵੀ ਇਹ ਕਰਦੀ ਆ। ਇਹ ਦਿੱਲੀ ਦੇ ਵਿੱਚ ਜਾ ਕੇ ਬਹੁਤ ਰੌਲਾ ਪਾਉਂਦੇ ਸੀਗੇ ਵੀ ਦੇਖੋ ਜੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਈਡੀ, ਸਾਡੇ ਨਾਲ CBI।
ਉੱਥੇ ਲੋਕਤੰਤਰ ਖਤਰੇ 'ਚ ਹੋ ਜਾਂਦਾ ਪੰਜਾਬ ਦਾ।
ਇਹ ਲੋਕਤੰਤਰ ਖਤਰੇ 'ਚ ਹੋ ਜਾਂਦਾ, ਤੇ ਜਦੋਂ ਇਹ ਇੱਥੇ ਆ ਜਾਂਦੇ ਆ ਫੇਰ ਕਹਿੰਦੇ ਆ ਵੀ ਅਸੀਂ ਲੋਕਤੰਤਰ ਤਾਂ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ। ਸੋ ਇਹ ਜਿਹੜੀ ਖਾਸ ਕਰਕੇ ਜਿਹੜੀ ਪੁਲਿਸ ਐਕਸ਼ਨ ਆ, ਔਰ ਮੈਂ ਤਾਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਕੰਮ ਨਾ ਕਰੋ ਤੁਸੀਂ, ਕਿਉਂਕਿ ਪਿਛਲਾ ਸਮਾਂ ਅਸੀਂ ਬਹੁਤ ਮਾੜਾ ਹੰਢਾਇਆ।
ਹੂੰ
ਪਰਲੇ ਪਾਸੇ ਅਫਗਾਨਿਸਤਾਨ ਦੇਖ ਲਓ, ਪਾਕਿਸਤਾਨ ਦੇਖ ਲਓ, ਕਿਉਂਕਿ ਐਕਸੈਸ ਯੂਜ਼ ਆਫ ਪਾਵਰ ਜਿਹੜਾ ਆ ਉਹ ਕਦੇ ਵੀ ਮਾੜਾ ਆ ਡੈਮੋਕ੍ਰੇਸੀ ਦੇ ਵਿੱਚ ਜਾਂ ਅਦਰਵਾਈਜ਼ ਸੁਸਾਇਟੀ ਦੇ ਵਿੱਚ, ਸਿਵਲ ਸੁਸਾਇਟੀ ਦੇ ਵਿੱਚ।
ਹੂੰ
ਜਿੱਥੇ ਜਿੱਥੇ ਵੀ ਹੋਇਆ ਉੱਥੇ ਉੱਥੇ ਉਹ ਘਾਣ ਹੋਇਆ ਤੇ ਉਹਦੇ ਸਿੱਟੇ ਜਿਹੜੇ ਬਹੁਤੇ ਚੰਗੇ ਨਹੀਂ ਨਿਕਲੇ।
ਹੂੰ
ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਇਹਦੇ ਵਿੱਚ ਕੋਈ ਮਤਲਬ ਕੁਤਾਹੀ ਨਾ ਕੀਤੀ ਹੋਵੇ, ਪਰ ਉਹਨਾਂ ਨੇ ਉਹਦਾ ਖਮਿਆਜਾ ਵੀ ਭੁਗਤਿਆ। ਹੁਣ ਇਹ ਤਾਂ ਇੱਕ ਨਵੇਂ ਵਰਸ਼ਨ ਨਾਲ ਆਏ ਸੀ ਵੀ ਅਸੀਂ ਤਾਂ ਰਾਜਨੀਤੀ ਬਦਲਣੀ ਆ, ਪਰ ਬਦਲਣ ਦੀ ਬਜਾਏ ਮੈਨੂੰ ਲੱਗਦਾ ਇਹ ਕਿੰਨੇ ਕਦਮ ਅੱਗੇ ਚਲੇ ਗਏ।
ਹੂੰ
ਔਰ ਇਹਨਾਂ ਦੀ ਕੋਈ ਆਡੀਓ, ਕੋਈ ਵੀਡੀਓ, ਕੋਈ ਕੁਛ, ਕੋਈ ਸੀਐਮ ਸਾਹਿਬ ਆਪ ਵੀ ਜੇ ਮਤਲਬ ਕਹਿ ਲਓ ਪ੍ਰੈਸ ਕਾਨਫਰੰਸ ਕਰਕੇ ਕਹਿ ਦੇਣ ਵੀ ਮੇਰੇ ਕੋਲ ਤਾਂ ਸਿੰਗਲੇ ਦੀ ਵੀ ਆਡੀਓ ਵੀ ਹੈਗੀ ਆ ਜਿਹਦੇ ਵਿੱਚ ਉਹ ਰਿਸ਼ਵਤ ਮੰਗਦਾ, ਤੇ ਉਹਦੇ ਤੋਂ ਬਾਅਦ ਉਹਦੇ ਤੇ ਨਾ ਐਕਟ ਹੋਣਾ ਅਸਲੀ ਗੱਲ ਹੈ।
ਹੂੰ
ਹੁਣ ਇਹਨਾਂ ਨੂੰ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਵੀ ਇਹ ਬਿਲਕੁਲ ਝੂਠ ਦੇ ਪੁਲੰਦੇ ਆ ਔਰ ਝੂਠ ਦੀ ਸਰਕਾਰ ਹੈ।
ਇਹ ਸੀਕੁਐਂਸ ਨਹੀਂ ਹੈਗਾ। ਪਹਿਲਾਂ ABC channel ਹੈ ਜਿਹੜਾ, ਉਹਨਾਂ ਨੂੰ ਉੱਥੇ ਰੋਕਿਆ ਜਾਂਦਾ, ਕਵਰੇਜ ਤੋਂ ਰੋਕਿਆ ਜਾਂਦਾ ਹੈਗਾ। ਪਹਿਲੀ ਗੱਲ ਤਾਂ ਸੈਸ਼ਨ ਹੀ ਇੰਨੇ ਥੋੜੇ ਆ।
ਪਰ ਨਵਰੀਤ, ਇਹ ਇਕੱਲਾ ਇਹੀ ਨਹੀਂ ਹੈ, ਤੁਸੀਂ ਜਿੰਨੇ ਕੁ ਵੀ ਜੜੇ ਹੋ, ਮੈਨੂੰ ਲੱਗਦਾ ਹੁਣ 5 7 10 ਕੁ ਜਣੇ ਆ, ਬਾਕੀ ਤਾਂ ਚਲੋ ਕੰਪਰੋਮਾਈਜ਼ ਕਰ ਕੁਰ ਗਏ, ਮਤਲਬ ਕੋਈ ਅੱਧਾ ਕੁ ਕਰ ਗਿਆ, ਕੋਈ ਪੂਰਾ ਕਰ ਗਿਆ, ਉਹਦੀ ਪਰਸੈਂਟੇਜ ਵਾਧ ਘੱਟ ਹੋ ਸਕਦੀ ਹੈ, ਬਟ ਤੁਸੀਂ ਥੋੜ੍ਹੇ ਜਣੇ ਆ ਜਿਹਦੇ ਵਿੱਚ ਤੁਸੀਂ ਪਬਲਿਕਲੀ ਆਵਾਜ਼ ਬਣਦੇ ਹੋ, ਵੀ ਉਹ ਤਕਲੀਫ ਦੇ ਹੈਗਾ। ਥੋੜ੍ਹੇ ਹੀ ਪੋਲੀਟੀਸ਼ੀਅਨ ਰਹਿ ਗਏ, ਉਹ ਵੀ ਤਕਲੀਫ ਦੇ ਹੈਗੇ ਆ। ਸੋ ਇਹਨਾਂ ਨੂੰ ਇਸ ਗੱਲ ਦੀ ਜਿਹੜੀ ਤਕਲੀਫ ਹੈਗੀ ਆ, ਔਰ ਇਹ ਥੋੜ੍ਹਾ ਸਮਾਂ ਹੀ ਆ। ਮੈਨੂੰ ਜਿਹੜੀ ਗੱਲ ਲੱਗਦੀ ਹੈ ਨਾ, ਇਹ ਥੋੜ੍ਹਾ ਸਮਾਂ ਹੀ ਆ, ਇਹ ਕੋਈ ਬਹੁਤ ਚੰਗੇ ਸਿੱਟੇ ਨਹੀਂ ਨਿਕਲਣਗੇ। ਤੇ ਜਦੋਂ ਕਿਤੇ ਬਦਲਾਅ ਆਇਆ, ਫਿਰ ਇਹ ਲੋਕ ਜਿਹੜੇ ਆ ਨਾ, ਇਹ ਦੇਖੋ ਭੱਜਦੇ, ਦੇਖਿਓ ਫਿਰ ਕਿੱਧਰ ਨੂੰ ਭੱਜਦੇ ਆ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia. Maninderjeet Singh Sidhu ਜਿਹੜੇ ਕਿ ਲੋਕ ਆਵਾਜ਼ ਚੈਨਲ ਨੂੰ ਚਲਾਉਂਦੇ ਆ, ਉਹਦੇ ਤੇ ਇੱਕ FIR ਦਰਜ ਹੁੰਦੀ ਆ, ਜਿਹਨੂੰ ਲੈ ਕੇ ਸਮਾਜ ਦੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਇਹ ਗੱਲ ਕਹਿ ਰਹੇ ਆ ਕਿ ਮਨਿੰਦਰਜੀਤ ਸਿੰਘ ਸਿੱਧੂ ਸਿਰਫ ਇੱਕ ਬਹਾਨਾ ਹੈ, ਅਸਲ 'ਚ ਉਹਨਾਂ ਸਾਰੇ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੈ ਜਿਹੜੇ ਸਰਕਾਰ ਨੂੰ ਸਵਾਲ ਪੁੱਛਦੇ ਆ ਜਾਂ ਕਹਾਂ ਇਹਨਾਂ ਦੀਆਂ ਅੱਖਾਂ 'ਚ ਰੜਕਦੇ ਆ। ਮੇਰੇ ਨਾਲ ਗੱਲਬਾਤ ਕਰਨ ਦੇ ਲਈ Pargat singh ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਤੇ ਮਨਿੰਦਰਜੀਤ ਸਿੱਧੂ ਤੇ FIR ਦਰਜ ਹੁੰਦੀ ਆ ਰਾਮਪੁਰੇ ਥਾਣੇ ਦੇ ਵਿੱਚ। ਇਹ ਕਿਹਾ ਜਾਂਦਾ ਕਿ ਬਲਕਾਰ ਸਿੱਧੂ ਦੀ ਜਿਹੜੀ ਉਹਨਾਂ ਨੇ ਵੀਡੀਓ ਚਲਾਈ ਸੀ ਉਹ ਅਸਲ ਦੇ ਵਿੱਚ ਸਾਜ਼ਿਸ਼ ਸੀਗੀ MLA ਦੇ ਖਿਲਾਫ, ਤੇ ਮਨਿੰਦਰਜੀਤ ਸਿੱਧੂ ਉਸ ਸਾਜ਼ਿਸ਼ ਦੇ ਵਿੱਚ ਸ਼ਾਮਲ ਆ। ਤੁਸੀਂ ਕਿਵੇਂ ਦੇਖਦੇ ਹੋ ਦੋਨਾਂ ਨੂੰ?
ਦੇਖੋ, ਅਸਲੀ ਗੱਲ ਹੈ ਕਿ ਇਸ ਸਰਕਾਰ ਨੇ ਸਾਰੀਆਂ ਹੱਦ ਬੰਨੇ ਜਿਹੜੇ ਉਹ ਟੱਪ ਦਿੱਤੇ। ਕਿਉਂਕਿ ਮੈਂ ਇੱਕੋ ਗੱਲ ਵਿਧਾਨ ਸਭਾ 'ਚ ਕਹੀ ਸੀ, ਬਹੁਤ ਲੋਕ ਇਸ ਗੱਲ ਨੂੰ ਇੱਕ ਡਿਫਰੈਂਟ ਐਂਗਲ ਨਾਲ ਵੀ ਲੈਂਦੇ ਆ, ਪਰ ਮੈਂ ਇਹਨਾਂ ਨੂੰ ਕਿਹਾ ਸੀ ਪੁਲਿਸ ਰਾਜ ਨਾ ਬਣਾਓ। ਇਹ ਕਈ ਵਾਰੀ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀ ਹੈ, ਕਿਉਂਕਿ ਜੇ ਆਪਾਂ ਮਾੜੇ ਪਾਸੇ ਨੂੰ ਤੁਰ ਜਾਂਗੇ, ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ। ਅਸੀਂ ਕਿਹੜੇ ਪਾਸੇ, ਦੇਖੋ ਡੈਮੋਕ੍ਰੇਸੀ ਦੀ ਬਿਊਟੀ ਕੀ ਆ? ਡੈਮੋਕ੍ਰੇਸੀ ਦੀ ਬਿਊਟੀ ਇਹ ਆ ਵੀ ਜਿੱਥੇ ਸਰਕਾਰ ਹੁੰਦੀ ਉੱਥੇ ਓਪੋਜੀਸ਼ਨ ਵੀ ਹੁੰਦੀ ਆ, ਉੱਥੇ ਐਗਜ਼ੈਕਟਿਵ ਦਾ ਕੰਮ ਵੀ ਆ। ਅੱਛਾ, ਬਿਹਤਰ ਤਾਂ ਇਹ ਹੋਵੇ ਵੀ ਜੇ ਉਹਦੀ ਇਹ ਘੋਖ ਕਰਕੇ ਵੀ ਗੱਲ ਇਹ ਠੀਕ ਹੈਗੀ ਆ ਤੇ ਉਹਦੇ ਤੇ ਲੋੜੀਂਦੀ ਕਾਰਵਾਈ ਹੋ ਸਕੇ, ਤਾਂ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਜਿਹੜਾ ਸਰਕਾਰ ਦੇ ਵਿੱਚ ਹੋ ਸਕੇ। ਲੇਕਿਨ ਬਦਕਿਸਮਤੀ ਇਹ ਆ ਕਿ ਜਿਹੜਾ ਵੀ ਬੰਦਾ ਇਹ ਕੋਸ਼ਿਸ਼ ਕਰਦਾ, ਇਹ ਦੇਖੋ ਇਹ ਬੀਜੇਪੀ ਦਾ ਮਾਡਲ ਆ।
ਮੋਦੀ ਸਰਕਾਰ ਉੱਥੇ ਦਿੱਲੀ 'ਚ ਵੀ ਇਹ ਕਰਦੀ ਆ। ਇਹ ਦਿੱਲੀ ਦੇ ਵਿੱਚ ਜਾ ਕੇ ਬਹੁਤ ਰੌਲਾ ਪਾਉਂਦੇ ਸੀਗੇ ਵੀ ਦੇਖੋ ਜੀ, ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਈਡੀ, ਸਾਡੇ ਨਾਲ ਸੀਬੀਆਈ।
ਉੱਥੇ ਲੋਕਤੰਤਰ ਖਤਰੇ 'ਚ ਹੋ ਜਾਂਦਾ ਪੰਜਾਬ ਦਾ।
ਫਿਰ ਲੋਕਤੰਤਰ ਖਤਰੇ 'ਚ ਹੋ ਜਾਂਦਾ, ਤੇ ਜਦੋਂ ਇਹ ਇੱਥੇ ਆ ਜਾਂਦੇ ਆ, ਫਿਰ ਕਹਿੰਦੇ ਆ ਵੀ ਅਸੀਂ ਲੋਕਤੰਤਰ ਤਾਂ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ। ਸੋ ਇਹ ਜਿਹੜੀ ਖਾਸ ਕਰਕੇ ਜਿਹੜੀ ਪੁਲਿਸ ਐਕਸ਼ਨ ਆ, ਔਰ ਮੈਂ ਤਾਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਕੰਮ ਨਾ ਕਰੋ ਤੁਸੀਂ, ਕਿਉਂਕਿ ਪਿਛਲਾ ਸਮਾਂ ਅਸੀਂ ਬਹੁਤ ਮਾੜਾ ਹੰਢਾਇਆ। ਪਰਲੇ ਪਾਸੇ ਅਫਗਾਨਿਸਤਾਨ ਦੇਖ ਲਓ, ਪਾਕਿਸਤਾਨ ਦੇਖ ਲਓ, ਕਿਉਂਕਿ ਐਕਸੈਸ ਯੂਜ਼ ਆਫ ਪਾਵਰ ਜਿਹੜਾ ਆ ਉਹ ਕਦੀ ਵੀ ਮਾੜਾ ਆ ਡੈਮੋਕ੍ਰੇਸੀ ਦੇ ਵਿੱਚ ਜਾਂ ਅਦਰਵਾਈਜ਼ ਸੁਸਾਇਟੀ ਦੇ ਵਿੱਚ, ਸਿਵਲ ਸੁਸਾਇਟੀ ਦੇ ਵਿੱਚ। ਜਿੱਥੇ ਜਿੱਥੇ ਵੀ ਹੋਇਆ ਉੱਥੇ ਉੱਥੇ ਉਹ ਘਾਣ ਹੋਇਆ ਤੇ ਉਹਦੇ ਸਿੱਟੇ ਜਿਹੜੇ ਬਹੁਤੇ ਚੰਗੇ ਨਹੀਂ ਨਿਕਲੇ। ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਨੇ ਇਹਦੇ ਵਿੱਚ ਕੋਈ ਮਤਲਬ ਕੁਤਾਹੀ ਨਾ ਕੀਤੀ ਹੋਵੇ, ਪਰ ਉਹਨਾਂ ਨੇ ਉਹਦਾ ਖਮਿਆਜਾ ਵੀ ਭੁਗਤਿਆ। ਹੁਣ ਇਹ ਤਾਂ ਇੱਕ ਨਵੇਂ ਵਰਸ਼ਨ ਨਾਲ ਆਏ ਸੀ ਵੀ ਅਸੀਂ ਤਾਂ ਰਾਜਨੀਤੀ ਬਦਲਣੀ ਆ, ਪਰ ਬਦਲਣ ਦੀ ਬਜਾਏ ਮੈਨੂੰ ਲੱਗਦਾ ਇਹ ਕਿੰਨੇ ਕਦਮ ਅੱਗੇ ਚਲੇ ਗਏ। ਔਰ ਇਹਨਾਂ ਦੀ ਕੋਈ ਆਡੀਓ, ਕੋਈ ਵੀਡੀਓ, ਕੋਈ ਕੁਛ, ਕੋਈ ਸੀਐਮ ਸਾਹਿਬ ਆਪ ਵੀ ਜੇ ਮਤਲਬ ਕਹਿ ਲਓ ਪ੍ਰੈਸ ਕਾਨਫਰੰਸ ਕਰਕੇ ਕਹਿ ਦੇਣ ਵੀ ਮੇਰੇ ਕੋਲ ਤਾਂ ਸਿੰਗਲੇ ਦੀ ਵੀ ਆਡੀਓ ਵੀ ਹੈਗੀ ਆ ਜਿਹਦੇ ਵਿੱਚ ਉਹ ਰਿਸ਼ਵਤ ਮੰਗਦਾ, ਤੇ ਉਹਦੇ ਤੋਂ ਬਾਅਦ ਉਹਦੇ ਤੇ ਨਾ ਇੱਕ ਹੋਣਾ ਅਸਲੀ ਗੱਲ ਹੈ। ਹੁਣ ਇਹਨਾਂ ਨੂੰ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਵੀ ਇਹ ਬਿਲਕੁਲ ਝੂਠ ਦੇ ਪੁਲੰਦੇ ਆ ਔਰ ਝੂਠ ਦੀ ਸਰਕਾਰ ਹੈ।
ਇਹ ਸੀਕੁਐਂਸ ਨਹੀਂ ਹੈਗਾ। ਪਹਿਲਾਂ ABC channel ਹੈ ਜਿਹੜਾ, ਉਹਨਾਂ ਨੂੰ ਉੱਥੇ ਰੋਕਿਆ ਜਾਂਦਾ, ਕਵਰੇਜ ਤੋਂ ਰੋਕਿਆ ਜਾਂਦਾ ਹੈਗਾ। ਪਹਿਲੀ ਗੱਲ ਤਾਂ ਸੈਸ਼ਨ ਹੀ ਇੰਨੇ ਥੋੜ੍ਹੇ ਆ।
ਪਰ ਨਵਰੀਤ, ਇਹ ਇਕੱਲਾ ਇਹੀ ਨਹੀਂ ਹੈ, ਤੁਸੀਂ ਜਿੰਨੇ ਕੁ ਵੀ ਜੜੇ ਹੋ, ਮੈਨੂੰ ਲੱਗਦਾ ਹੁਣ 5 7 10 ਕੁ ਜਣੇ ਆ, ਬਾਕੀ ਤਾਂ ਚਲੋ ਕੰਪਰੋਮਾਈਜ਼ ਕਰ ਕੁਰ ਗਏ, ਮਤਲਬ ਕੋਈ ਅੱਧਾ ਕੁ ਕਰ ਗਿਆ, ਕੋਈ ਪੂਰਾ ਕਰ ਗਿਆ, ਉਹਦੀ ਪਰਸੈਂਟੇਜ ਵਾਧ ਘੱਟ ਹੋ ਸਕਦੀ ਹੈ, ਬਟ ਤੁਸੀਂ ਥੋੜ੍ਹੇ ਜਣੇ ਆ ਜਿਹਦੇ ਵਿੱਚ ਤੁਸੀਂ ਪਬਲਿਕਲੀ ਆਵਾਜ਼ ਬਣਦੇ ਹੋ ਵੀ ਉਹ ਤਕਲੀਫ ਦੇ ਹੈਗਾ। ਥੋੜ੍ਹੇ ਹੀ ਪੋਲੀਟੀਸ਼ੀਅਨ ਰਹਿ ਗਏ, ਉਹ ਵੀ ਤਕਲੀਫ ਦੇ ਹੈਗੇ ਆ। ਸੋ ਇਹਨਾਂ ਨੂੰ ਇਸ ਗੱਲ ਦੀ ਜਿਹੜੀ ਤਕਲੀਫ ਹੈਗੀ ਆ, ਔਰ ਇਹ ਥੋੜ੍ਹਾ ਸਮਾਂ ਹੀ ਆ। ਮੈਨੂੰ ਜਿਹੜੀ ਗੱਲ ਲੱਗਦੀ ਹੈ ਨਾ, ਇਹ ਥੋੜ੍ਹਾ ਸਮਾਂ ਹੀ ਆ, ਇਹ ਕੋਈ ਬਹੁਤ ਚੰਗੇ ਸਿੱਟੇ ਨਹੀਂ ਨਿਕਲਣਗੇ। ਤੇ ਜਦੋਂ ਕਿਤੇ ਬਦਲਾਅ ਆਇਆ, ਫਿਰ ਇਹ ਲੋਕ ਜਿਹੜੇ ਆ ਨਾ, ਇਹ ਦੇਖੋ ਭੱਜਦੇ, ਦੇਖਿਓ ਫਿਰ ਕਿੱਧਰ ਨੂੰ ਭੱਜਦੇ ਆ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।